ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ 3 ਸਪੀਡ ਚੈੱਕ ਕਰਾਉਣੇ ਆ। ਇੱਕ 2024 ਮਾਡਲ ਆ, ਇੱਕ 2022 ਮਾਡਲ ਆ। ਜਿਹੜਾ ਉਹ ਟਰੈਕਟਰ ਆ, ਉਹ 2022 ਮਾਡਲ ਆ, 3 ਸਪੀਡ ਆ ਉਹ ਟਰੈਕਟਰ, ਤੇ ਆ 2024 ਮਾਡਲ ਆ ਜਿਹੜਾ ਨਵੀਂ ਸੋਚ ਆਇਆ। ਤੁਹਾਨੂੰ ਦਿਖਾਵਾਂ ਆਪਾਂ, ਇਹ ਵੀ 3 ਸਪੀਡ ਆ। ਆਪਾਂ ਦੇਖੋ 3 ਸਪੀਡ ਲਾ ਲਿਆ, ਹੁਣ ਸਭ ਚੈੱਕ ਕਰਾਉਣਾ ਆ। 3 ਸਪੀਡ ਲਾ ਲਿਆ ਤੇ ਪਹਿਲਾ ਗੇਅਰ ਲਾ ਲਿਆ। ਇੱਧਰੋਂ ਦੇਖੋ ਤੁਸੀਂ, ਆਪਾਂ 1000 ਚੱਕਰ ਕਰਾਂਗੇ। 1000 ਚੱਕਰ ਕਰ ਲਾ, 1000। ਪਹਿਲਾ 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 ਗੇਅਰ 3 ਸਪੀਡ ਵਾਲਾ ਤੁਹਾਨੂੰ ਦੱਸੋ, ਉਹ ਛੱਡ ਦੀ। ਚੱਲ, ਤੁਸੀਂ ਤੋਰਾ ਚੈੱਕ ਕਰੋ, ਜਮਾਂ ਬਰਾਬਰ ਹੀ ਤੋਰਾ, ਮਾੜਾ ਮੋਟਾ ਫਰਕ ਆ ਬਸ। ਆਹ 24 ਮਾਡਲ ਹੈ, ਆਹ 2022 ਮਾਡਲ ਆ। ਆਹ 3 ਸਪੀਡ ਆ, ਆਹ ਵੀ 3 ਸਪੀਡ ਆ। ਇਹਦਾ ਬਰਾਬਰੀ ਚੱਲਦੀ ਹੁੰਦੀ ਆ। ਥੋੜਾ 22 ਮਾਡਲ ਥੋੜਾ ਮੂਹਰੇ ਲੰਘ ਗਿਆ, ਫਿਰ ਮੈਂ ਚੈੱਕ ਕਰਾਣਾ। ਥੋੜਾ ਮੂਹਰੇ ਇਹ, ਹਾਂ, ਜਿਹੜਾ 22 ਮਾਡਲ ਟਰੈਕਟਰ ਹੈ ਥੋੜਾ ਜਿਹਾ ਮੂਹਰੇ ਆ, ਜਿਹੜਾ 24 ਮਾਡਲ ਥੋੜਾ ਪਿੱਛੇ ਆ। ਪਹਿਲਾ ਗੇਅਰ ਆ 3 ਸਪੀਡ ਵਾਲਾ। ਲਾਵਾਂ ਬੈਕ ਜੇ ਤੇ ਆਪਾਂ ਚਲੋ ਹੁਣ ਬੈਕ ਚੈੱਕ ਕਰਾਉਣਾ। ਚੱਲ, ਬੈਕ ਦਾ ਬਰਾਬਰ ਹੀ ਤੋਰਾ 3 ਸਪੀਡ ਦੇ ਵਿੱਚ। ਬੈਕ ਤਾਂ ਬਰਾਬਰ ਹੀ ਦੇਖ ਲਓ ਤੇ ਬਸ ਪਹਿਲੇ ਗੇਅਰ ਦਾ ਫਰਕ ਹੈ ਥੋੜਾ ਜਿਹਾ, ਉਹ ਵੀ 19 21 ਦੀ ਫਰਕ, ਵੀ ਬਾਹਲਾ ਫਰਕ ਨਹੀਂਗਾ। ਹੁਣ ਦੂਜਾ ਲਾਈ ਹੈਗਾ, ਦੂਜਾ ਦੂਜਾ ਦੂਜਾ। ਤੇ ਆਪਾਂ ਹੁਣ ਦੂਜਾ ਗੇਅਰ ਲਾ ਕੇ ਚੈੱਕ ਕਰਾਵਾਂਗੇ। ਲਾ ਲਿਆ, ਚੱਲ ਪਹਿਲਾਂ ਹੀ ਚੱਲ। 3 ਸਪੀਡ ਦੋਨਾਂ ਟਰੈਕਟਰ 3 ਸਪੀਡ ਲੱਗੇ ਹੋਏ ਨੇ। ਉਹਦਾ ਹੀ ਦੂਜਾ ਗੇਅਰ ਆ, ਇਹਦਾ ਹੀ ਦੂਜਾ ਗੇਅਰ ਆ। 1000 ਚੱਕਰ ਹੀ ਉਹਦਾ, 1000 ਚੱਕਰ ਹੀ ਇਹਦਾ, ਤੁਸੀਂ ਦੇਖ ਸਕਦੇ ਹੋ। 2024 ਮਾਡਲ ਆ ਇੱਕ, 2022 ਮਾਡਲ ਆ। ਹੁਣ ਦੂਜੇ ਗੇਅਰ ਦੇ ਵਿੱਚ ਆ ਇਹ, ਉਹ ਵੀ ਦੂਜੇ ਗੇਅਰ ਦੇ ਵਿੱਚ ਆ। ਤੋਰਾ ਜਮਾਂ ਸੇਮ ਆ ਕੱਲੇ ਪਹਿਲੇ ਮੀੜੇ ਫੇਰ ਲਾਵਾਂ ਬਾਅਦ ਚ। ਹੁਣ ਤੀਜਾ ਲਾ ਦੇ ਇੱਥੇ ਹੀ। ਤੀਜਾ ਚੱਲ, ਹੁਣ ਤੀਜਾ ਗੇਅਰ ਲਾ ਤੁਸੀਂ ਦੇਖ ਸਕਦੇ ਹੋ। ਉਹ ਜਿਹੜਾ 2022 ਮਾਡਲ ਥੋੜਾ ਜਿਹਾ ਮੂਹਰੇ ਲੰਘ ਗਿਆ ਤੀਜੇ ਗੇਅਰ ਦੇ ਵਿੱਚ। ਟਾਪ ਲਾ ਲਾ, ਟਾਪ ਲਾ ਦੇ ਹੁਣ, ਟਾਪ ਲਾ ਦੇ। ਖੜਾ ਬਰਾਬਰ ਲਾ ਲੈਂਦੇ, ਬਰਾਬਰ ਲਾਉਣ ਦੇ, ਬਰਾਬਰ ਬਰਾਬਰ ਲਾਉਣ ਦੇ। ਖੜ ਜਾ, ਚੱਲ ਗਾਹਾਂ ਤੱਕ ਤੁਰ ਪੈਂਦਾ ਕੋਈ ਨਾ।
ਦੇਖੋ, 2022 ਮਾਡਲ ਦਾ ਪਹਿਲੇ ਤੇ ਟਾਪ ਦਾ ਫਰਕ ਆ। ਮੀਡੀਅਮ ਆ ਚੱਕਣ, ਆਪਾਂ ਹੁਣ ਮੀਡੀਅਮ ਲਾਵਾਂਗੇ। ਦੇਖੋ, ਮੀਡੀਅਮ ਲਾਤਾ ਇਹਦਾ। ਬੈਕ ਬਰਾਬਰ ਲਾ ਲਾ। ਮੀਡੀਅਮ ਦੇ ਬੈਕ ਦੇਖਦੇ ਆਪਾਂ। ਚੱਲ ਹੋਰ ਬਰਾਬਰ ਕਰ ਇਹਨੂੰ। ਖੜ ਖੜ, ਅੰਦਰ ਆ ਚੱਲ। ਇੱਥੇ ਲਾ ਲਾ ਬਰਾਬਰ ਬਸ। ਖੜ ਖੜ ਖੜ, ਬਾਹਲਾ ਬੈਕ ਕਰ ਲੈ। ਚੱਲ ਕੋਈ ਨਾ, ਬਸ ਜਦੋਂ ਇੱਕ ਚੱਲ। ਮੀਡੀਅਮ ਦਾ ਵੀ ਕੋਈ ਬਾਹਲਾ ਫਰਕ ਨਹੀਂ ਹੈਗਾ, ਬਸ 19 21 ਫਰਕ ਆ, ਦੇਖ ਸਕਦੇ ਹੋ। ਬਰਾਬਰ ਜੀ ਤੋਰਾ ਬਸ। ਇਕੱਲੇ 3 ਸਪੀਡ ਦੇ ਵਿੱਚ ਪਹਿਲਾ ਤੇ ਟਾਪ ਦਾ 2022 ਮਾਡਲ ਦਾ ਫਰਕ ਹੈ। ਥੋੜਾ ਜਿਹਾ ਤੋਰਾ ਜ਼ਿਆਦਾ ਹੈ, ਥੋੜਾ ਜਿਹਾ ਘੱਟ ਹੈਗਾ। ਪਹਿਲਾ ਮੀਡੀਅਮ ਓਏ, ਪਹਿਲਾ ਤੈਨੂੰ ਜਦੋਂ ਕਿਹਾ ਉਦੋਂ। ਚੱਲ। ਮੀਡੀਅਮ 'ਚ ਫੇਰ ਵੀ 2022 ਮਾਡਲ ਦਾ ਤੋਰਾ ਵੱਧ ਆ, 24 ਮਾਡਲ ਦਾ ਘੱਟ ਆ। ਤੂੰ ਦੂਜਾ ਦੂਜਾ ਲਾ ਦੇ। ਖੜ ਜਾ, ਖੜ ਜਾ। ਖੜ, ਨਾਲ ਆਉਂਦੇ ਮੈਨੂੰ। ਚੱਲ, ਥੋੜਾ ਜਿਹਾ ਪਹਿਲਾਂ ਹਟਦਾ ਉਹਨੇ, ਤਾਂ ਕਰਕੇ ਹੋ ਗਿਆ। ਚੱਲ ਬਹੁਤ ਆ ਬਸ। ਧੰਨਵਾਦ ਜੀ। ਜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਤੁਹਾਨੂੰ ਅੱਜ ਤੋਰਾ ਚੈੱਕ ਕਰਾਇਆ 2022 ਮਾਡਲ ਤੇ 2024 ਮਾਡਲ ਦਾ। ਜਿਹੜਾ 2022 ਮਾਡਲ ਆ ਉਹ ਟਰੈਕਟਰ, ਉਹਦਾ ਪਹਿਲੇ ਗੇਅਰ ਦਾ 3 ਸਪੀਡ ਦੇ ਵਿੱਚ ਤੋਰਾ ਥੋੜਾ ਜਿਹਾ ਵੱਧ ਆ 2024 ਮਾਡਲ ਤੋਂ, ਇੱਕ ਟਾਪ ਗੇਅਰ ਦੇ ਵਿੱਚ ਤੋਰਾ ਵੱਧ ਆ। ਬਾਕੀ ਯਾਰ ਸੇਮ ਹੀ ਆ।